ਲੋ ਜੀ, ਇਹ ਕੁੜਮ ਸਾਹਿਬ ਕਾ ਘਰ ਹੈ ਜੀ। ਇੱਥੇ ਬਣ ਰਹੇ ਜੀ ਚਾਹ, ਪਕੌੜੇ, ਬ੍ਰੈਡ ਤਿਆਰ ਕਰ ਰਹੇ ਹਲਵਾਈ ਘਰ ਵਿੱਚ। ਇਹ ਉਹ ਆ ਗਏ ਨੇ, ਪਹੁੰਚ ਗਏ ਨੇ ਆਪਣੇ ਦਫ਼ਤਰ ਤੋਂ ਰਿਟਾਇਰਮੈਂਟ ਹੋ ਕੇ ਆਪਣੇ ਘਰ 'ਚ ਆ ਰਹੇ ਨੇ ਤੇ ਘਰ ਵਾਲੇ ਉਹਨਾਂ ਦਾ ਸਵਾਗਤ ਕਰ ਰਹੇ ਨੇ। ਕੁੜਮ ਦੀ ਰਿਟਾਇਰਮੈਂਟ ਭਾਈ। ਸਾਢੇ 9 ਹੋ ਗਏ।
ਚੱਲ ਚੱਲੀਏ।
ਸਾਨੂੰ ਕਿਸ ਦੀ ਚੋਰੀ ਦੋ ਤਾਰਾ ਭੱਜਦਾ ਏ ਨੂਰ ਮਹਿਲ ਦੀ
ਲਓ ਜੀ, ਕੁੜਮ ਜੀ ਸਾਡੇ ਰਿਟਾਇਰਮੈਂਟ ਹੋ ਗਈ। ਇਹ ਸਾਡੇ ਬੇਬੇ ਬਾਪੂ ਵੀ ਉਹਨਾਂ ਨੂੰ ਸ਼ਗਨ ਪਾ ਰਹੇ ਨੇ, ਮੇਰੇ ਮਾਤਾ ਪਿਤਾ ਸਾਡੇ ਕੁੜਮ ਜੀ ਨੂੰ। ਇਹ ਅਸੀਂ ਵੀ ਹੁਣ ਲਾਈਨ ਵਿੱਚ ਲੱਗ ਗਏ ਸ਼ਗਨ ਪਾਉਣ ਨੂੰ ਕੁੜਮ ਜੀ ਨੂੰ।
ਟੁੱਟੇ ਜਾਣੇ ਉਰੇ ਮੈਨੂੰ ਲੱਗ ਰਿਹਾ।
ਸੀਮਾ ਦਿਖ ਤਾਂ ਰਹੀ ਨਹੀਂ।
ਇੱਕ ਮਿੰਟ, ਇੱਕ ਮਿੰਟ।
ਫੋਟੋ ਖਿਚਾਈ ਜਾਣੀ, ਠੀਕ ਹੈ।
ਇੱਕ ਮਿੰਟ, ਪਿੱਛੇ ਵਾਲੇ ਆਓ ਜੀ ਪਹਿਲਾਂ।
ਅਸੀਂ ਚੱਲ ਗਏ।
2 ਮਿੰਟ।
ਮੜੜੀ ਉਹਦੇ ਪਿੱਛੇ ਤੇ ਆ ਗਏ।
ਉਹੀ ਹੈ ਨਾ ਇਹ।
ਸੀਮਾ ਨੂੰ ਦੇ ਆਏ ਤੁਸੀਂ? ਸੀਮਾ ਦੇ ਆਏ?
ਨਾਮ ਲਿਖਾ ਦਿਓ।
ਸੀਮਾ, ਚਲੋ ਲਾ ਦੋ ਹੁਣ।
ਚਲੋ ਪਾ ਦਿਓ ਜੀ, ਪਾ ਦਿਓ। ਪਾ ਦਿਓ। ਪਾ ਦਿਓ ਆਪਣੇ ਕੁੜਮਾਂ ਦੇ ਹਾਰ। ਪਾ ਦਿਓ ਕੁੜਮਾਂ ਦੇ ਹਾਰ।
ਐ ਕਰੋ ਜੀ, ਮਾੜਾ ਇੱਧਰ ਆ ਜੀ,
ਇੱਕ ਮਿੰਟ ਰੁਕ ਜਾਓ ਜੀ, ਰੁਕ ਜਾਓ, ਇਹਨਾਂ ਨੂੰ।
ਇਹ ਅਸੀਂ ਇਹ ਪਤਾ ਕੀਤਾ ਪੰਜਾਬਣ ਕਰਕੇ ਆਪਣਾ ਕੰਮ ਖਰਾਬ ਕਰ ਲਿਆ।
ਹੋ ਜਾਓ। ਆਹੋ।
ਧੱਕਾ ਲਾਈਏ ਤਾਂ ਹੀ ਜਾਊਂਗੀ ਮੈਂ ਅੱਗੇ ਨੂੰ। ਅਰੇ ਭਾਈ, ਮੈਨੂੰ ਵੀ ਨਾ ਘੇਰ।
ਬੜੀ ਜਾਂਦੇ ਵੀ ਸਾਡੀ ਵਾਰੀ ਨਹੀਂ ਆਣੀ।
ਨਹੀਂ, ਇਹ ਤਾਂ ਬੜੀ ਚੱਲ ਰਿਹਾ ਹੈ, ਚੱਲ ਰਿਹਾ ਹੈ, ਵੀਡੀਓ ਚੱਲ ਰਹੀ ਹੈ।
ਏ ਰੁਕ ਜਾ।
ਲੋ ਜੀ, ਅਸੀਂ ਭਾਟੀਆਂ ਪਿੰਡ ਵਿੱਚ ਆਪਣੇ ਕੁੜਮ ਸਾਹਿਬ ਦੀ ਰਿਟਾਇਰਮੈਂਟ ਤੇ ਪਹੁੰਚੇ ਨੇ ਜੀ।
ਨਿਆਣੇ।
ਇਹ ਪਾਣੀਂ ਵਾਲੇ ਡਿਪਾਰਟਮੈਂਟ ਤੇ ਰਿਟਾਇਰ ਹੋਏ ਨੇ ਜੀ।
ਸਾਹਮਣੇ ਦੇਖੋ, ਸਾਹਮਣੇ ਦੇਖਿਓ। ਹਾਂ, ਸਾਹਮਣੇ ਦੇਖੋ, ਹਾਂਜੀ। ਇੱਧਰ ਸਾਹਮਣੇ, ਸਾਹਮਣੇ। ਹਾਂ, ਠੀਕ ਹੈ ਜੀ, ਹੁਣ ਇੱਧਰ ਨੂੰ ਆ ਜਾਓ। ਆ ਤੁਸੀਂ ਲਾਓ ਜੀ ਪਹਿਲਾਂ, ਤੁਸੀਂ ਕਾਹਲੇ ਹੋ ਜੀ, ਇੱਧਰ ਤੁਸੀਂ ਲਾਓ।
ਇਹ ਕੁੜੀ ਰੁਕ ਜਾ।
ਖਾਣੇ ਨੂੰ ਇੱਥੇ ਸਟਾਲ ਲੱਗੇ ਨੇ, ਚਾਹ, ਪਕੌੜਾ, ਬ੍ਰੈਡ, ਖਾਣ ਪੀਣ ਦਾ, ਗੁਲਾਬ ਜਾਮਣਾ, ਰਸਗੁੱਲੇ, ਮਿਠਾਈ ਵਗੈਰਾ, ਨੂਡਲ, ਚੌਮਿਨ ਸਭ ਮਿਲਦਾ ਹੈ ਖਾਣੇ ਨੂੰ। ਇਹ ਗੋਲ ਗੱਪੇ ਵਾਲੇ ਬਾਈ ਦੇ ਗੋਲ ਗੱਪੇ ਵੀ ਬਹੁਤ ਮਿੱਠੇ ਨੇ।